ਪੰਜਾਬ ਦੀਆਂ ਕਈ ਥਾਵਾਂ ਤੇ ਲਗਾਤਾਰ ਸਵੇਰ ਤੋਂ ਹੀ ਮੀਂਹ ਪੈ ਰਿਹਾ, ਜਿਸ ਦੇ ਨਾਲ ਲੋਕਾਂ ਨੂੰ ਹੁਮਸ ਭਰੀ ਗਰਮੀ ਤੋਂ ਤਾਂ ਰਾਹਤ ਮਿਲੀ ਹੈ ਤੇ ਉੱਥੇ ਹੀ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ। ਕਪੂਰਥਲੇ ਦੀਆਂ ਤਸਵੀਰਾਂ ਨੇ, ਦੂਜੀ ਸਾਈਡ ਤੇ ਮੋਗਾ ਤੋਂ ਤਸਵੀਰਾਂ ਨੇ। ਦੋਨਾਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਕਿਵੇਂ ਪਾਣੀ ਸੜਕਾਂ ਤੇ ਭਰ ਚੁੱਕਿਆ ਹੈ। ਥੋੜ੍ਹੀ ਦੇਰ ਦੇ ਮੀਂਹ ਤੋਂ ਬਾਅਦ ਹੀ ਪਾਣੀ ਸੜਕਾਂ ਤੇ ਪੂਰੀ ਤਰ੍ਹਾਂ ਭਰ ਚੁੱਕਿਆ, ਜਿਸ ਦੇ ਨਾਲ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ। ਦੇਖੋ, ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿਵੇਂ ਗਲੀਆਂ ਤੱਕ ਪੂਰੀਆਂ ਪਾਣੀ ਦੇ ਨਾਲ ਭਰ ਚੁੱਕੀਆਂ ਤੇ ਘਰੋਂ ਬਾਹਰ ਨਿਕਲਣ ਦੇ ਵਿੱਚ ਲੋਕਾਂ ਨੂੰ ਮੁਸ਼ਕਲਾਂ ਜਿਹੜੀਆਂ ਉਹ ਸਾਹਮਣੇ ਆ ਰਹੀਆਂ ਨੇ। ਤੇ ਉੱਥੇ ਮੌਸਮ ਵਿਭਾਗ ਦੇ ਵੱਲੋਂ ਵੀ ਅਲਰਟ ਜਾਰੀ ਕੀਤਾ ਗਿਆ ਕਿ ਪੱਚੀ ਤਰੀਕ ਤੱਕ ਕਈ ਜ਼ਿਲ੍ਹਿਆਂ ਦੇ ਵਿੱਚ, ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਤੇਜ਼ ਮੀਂਹ ਪੈ ਸਕਦਾ, ਜਿਸ ਦੇ ਨਾਲ ਮੌਸਮ ਦੇ ਵਿੱਚ ਫਿਰ ਤੋਂ ਵੱਡਾ ਬਦਲਾਵ ਜਿਹੜਾ ਉਹ ਦੇਖਣ ਨੂੰ ਮਿਲੇਗਾ। ਤਾਂ ਅੱਜ ਵੀ ਕਈ ਥਾਵਾਂ ਤੇ, ਪੰਜਾਬ ਦੀਆਂ ਕਈ ਥਾਵਾਂ ਤੇ ਮੀਂਹ ਪਿਆ, ਤੇਜ਼ ਬਾਰਿਸ਼ ਹੋ ਰਹੀ ਹੈ, ਜਿਸ ਦੇ ਨਾਲ ਹੁਮਸ ਭਰੀ ਗਰਮੀ ਤੋਂ ਲੋਕਾਂ ਨੂੰ ਰਾਹਤ ਮਿਲੀ ਹੈ।
ਅੱਜ ਜਿਹੜੀ ਸਵੇਰ ਤੋਂ ਬਾਰਿਸ਼ ਹੋ ਰਹੀ ਹੈ, ਇਹ ਫਸਲਾਂ ਤੇ ਬੜਾ ਨੁਕਸਾਨ ਕਰ ਰਹੀ ਹੈ ਤੇ ਹੜ੍ਹ ਵਾਲੀ ਸਥਿਤੀ ਵਾਲਾ ਮਾਹੌਲ ਬਣਿਆ ਹੋਇਆ ਹੈ।
ਵਾ ਮੀਂਹ ਪੈ ਰਿਹਾ।
ਸਾਡੇ ਇਲਾਕੇ ਵਿੱਚ ਕਦੀ ਇੰਨਾ ਪਾਣੀ ਇਕੱਠਾ ਨਹੀਂ ਹੋਇਆ ਜੋ ਅੱਜ ਦੇਖਣ ਨੂੰ ਮਿਲ ਰਿਹਾ ਹੈ। ਇਹ ਪਾਣੀ ਬਹੁਤ ਨੁਕਸਾਨ ਕਰੇਗਾ। ਅਗਰ ਤੁਸੀਂ ਆਪਣੇ ਆਪ ਨੂੰ ਸੁਰੱਖਿਅਤ ਰੱਖਣਾ ਚਾਹੁੰਦੇ ਆ ਤੇ ਆਪਣੇ ਆਪਣੇ ਘਰਾਂ 'ਚ ਰਹੋ। ਜਦੋਂ ਬਾਰਿਸ਼ ਹਟ ਜਾਵੇ ਤੇ ਉਦੋਂ ਹੀ ਨਿਕਲੋ, ਕਿਉਂਕਿ ਪਾਣੀ ਦੋ ਦੋ ਤਿੰਨ ਤਿੰਨ ਫੁੱਟ ਹੋ ਚੁੱਕਾ ਹੈ।
ਹੂੰ ਤੇ ਅਹ, ਮੌਸਮ ਵਿਭਾਗ ਨੇ ਪਹਿਲੇ ਤਿੰਨ ਦਿਨ ਦਾ ਅਲਰਟ ਜਾਰੀ ਕੀਤਾ ਸੀਗਾ ਪੰਜਾਬ ਦੇ ਵਿੱਚ ਕਿ ਤਿੰਨ ਦਿਨ ਮੀਂਹ ਜਿਹੜਾ ਵਾ ਦੱਬ ਕੇ ਪਏਗਾ। ਕੀ ਕਹੋਗੇ ਇਸ ਬਾਰੇ?
ਮੌਸਮ ਵਿਭਾਗ ਨੇ ਲੋਕਾਂ ਨੂੰ ਚੇਤਾਵਨੀ ਤੇ ਦਿੱਤੀ, ਪਰ ਲੋਕਾਂ ਨੇ ਜਿਨ੍ਹਾਂ ਜਿਨ੍ਹਾਂ ਨੇ ਆਪਣਾ ਇੰਤਜ਼ਾਮ ਕਰ ਲਿਆ ਉਹ ਤਾਂ ਠੀਕ ਰਹਿਣਗੇ। ਜਿਨ੍ਹਾਂ ਨੇ ਵਿਚਾਰਿਆਂ ਨੇ ਝੁੱਗੀ ਝੌਂਪੜੀ ਵਾਲਿਆਂ ਨੇ ਨਹੀਂ ਇੰਤਜ਼ਾਮ ਕੀਤਾ ਹੋਊਗਾ, ਉਹਨਾਂ ਲਈ ਬਹੁਤ ਨੁਕਸਾਨ ਹੋਏਗਾ।
ਬਹੁਤ ਵਧੀਆ ਜੀ, ਅੱਜ ਮੌਸਮ ਐਨ ਬਹੁਤ ਵਧੀਆ ਹੋਇਆ ਹੋਇਆ ਵਾ। ਬਾਕੀ ਲੋਕੀ ਆਪਣਾ ਹਿਸਾਬ ਕਿਤਾਬ ਨਾਲ ਦੇਖਣ, ਤਿੰਨ ਦਿਨ ਦਾ ਅਲਰਟ ਕਰਕੇ ਥੋੜੀ ਜਿਹੀ ਤੰਗੀ ਆਏਗੀ, ਲੇਕਿਨ ਮੌਸਮ ਜਿਹੜਾ ਥੋੜਾ ਜਿਹਾ ਵਧੀਆ ਹੋ ਜਾਏਗਾ।
ਹੂੰ ਹੂੰ ਹੂੰ
ਇਸ ਕਰਕੇ ਥੋੜੀ ਜਿਹੜੀ ਗਰਮੀ ਪੈ ਰਹੀ ਸੀ ਦੋ ਤਿੰਨ ਦਿਨਾਂ ਤੋਂ, ਉੱਥੋਂ ਥੋੜੀ ਜਿਹੀ ਰਾਹਤ ਮਿਲੀ ਹੈ।
ਹੂੰ
ਤੇ ਬਾਕੀ ਦੇਖੋ ਜੀ, ਬਾਕੀ ਮੌਸਮ ਬਹੁਤ ਵਧੀਆ ਐਨ ਖੁਸ਼ਨੁਮਾ ਹੋ ਗਿਆ ਹੈ। ਵਧੀਆ ਹੋ ਪਰੇਸ਼ਾਨੀਆਂ ਬਹੁਤ ਜੀ, ਜੇ ਹੁਣ ਤੁਸੀਂ ਜੇ ਖੁਸ਼ੀ ਲੈਣੀ ਹੈ ਤਾਂ ਪਰੇਸ਼ਾਨੀ ਤੇ ਝੇਲਣੀ ਪੈਣੀ ਹੈ ਜੀ।
ਪਰ ਮੀਂਹ ਦੇ ਨਾਲ ਅਹ, ਪਰੇਸ਼ਾਨੀਆਂ ਵੀ ਜਿਹੜੀਆਂ ਸਾਹਮਣੇ ਆਉਂਦੀਆਂ। ਹੂੰ
ਇਸ ਕਰਕੇ ਬਹੁਤ ਵਧੀਆ, ਬਹੁਤ ਫਸਟ ਕਲਾਸ ਹੋ ਰਿਹਾ।
ਹਾਂ।
ਬਾਕੀ ਘੰਟਾ ਦੋ ਘੰਟੇ ਦੀ ਪਰੇਸ਼ਾਨੀ ਹੁੰਦੀ ਹੈ, ਬਾਅਦ 'ਚ ਮੌਸਮ ਵੀ ਅੱਛਾ ਹੋ ਜਾਂਦਾ ਹੈ, ਦਿਨ ਵੀ ਅੱਛਾ ਗੁਜ਼ਰਦਾ ਹੈ, ਗਰਮੀ ਤੋਂ ਰਾਹਤ ਮਿਲਦੀ ਹੈ। ਠੀਕ ਹੈ ਜੀ, ਹੋਰ ਕੋਈ ਸੇਵਾ?
ਮਾਨਯੋਗ ਐਸਐਸਪੀ ਸਾਹਿਬ ਜੀ ਦੇ ਟ੍ਰੈਫਿਕ ਨੂੰ ਲੈ ਕੇ ਬੜੇ ਸਖਤ ਨਿਰਦੇਸ਼ ਨੇ। ਸੋ ਜਿਸ ਤਰ੍ਹਾਂ ਅ, ਕਈ ਜਗ੍ਹਾ ਜਿਹੜੇ ਰੋਡ ਨੇ, ਅ, ਜਿਹੜੇ ਭੀੜੇ ਨੀਵੇਂ ਅ, ਬਾਜ਼ਾਰ ਵਾਲੇ ਜਿਹੜੀਆਂ ਜਗ੍ਹਾ ਹੈਗੀਆਂ ਜਾਂ ਮੇਨ ਚੌਂਕ ਨੇ, ਉਹਨਾਂ 'ਚ ਪਾਣੀ ਜ਼ਿਆਦਾ ਖੜ ਗਿਆ। ਸੋ ਨੀਵੇਂ ਪੁਲ ਦੇ ਨੀਚੇ ਵੀ ਪਾਣੀ ਖੜ ਗਿਆ, ਲੇਕਿਨ ਟ੍ਰੈਫਿਕ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਆ, ਜੋ ਚੱਪੇ ਚੱਪੇ ਤੇ ਜਿਹੜੀ ਹੈ ਅ, ਮਤਲਬ ਅ, ਮੁਲਾਜ਼ਮ ਆਪਣਾ ਬਹੁਤ ਤਨਦੇਹੀ ਦੇ ਨਾਲ ਔਰ ਬੜੀ ਮਿਹਨਤ ਦੇ ਨਾਲ ਸਵੇਰ ਤੋਂ ਕੰਮ ਕਰ ਰਹੇ ਨੇ ਔਰ ਕਿਸੇ ਵੀ ਪਾਸੇ ਕੋਈ ਜਾਮ ਦੀ ਸਮੱਸਿਆ ਨਹੀਂ ਆਉਣ ਦਿੱਤੀ ਜਾ ਰਹੀ। ਜਿਹੜੀ ਟ੍ਰੈਫਿਕ ਹੈ ਉਹ ਸਲੋ ਚੱਲ ਰਹੀ ਹੈ, ਲੇਕਿਨ ਜਾਮ ਕਿਤੇ ਨਹੀਂ ਲੱਗਣ ਦਿੱਤਾ ਜਾਏਗਾ।
ਤੇ ਗਲੀਆਂ ਦੀ ਗੱਲ ਕਰੀਏ ਜਾਂ ਬਾਜ਼ਾਰ ਦੀ ਗੱਲ ਕਰੀਏ, ਦੁਕਾਨਾਂ ਤੱਕ ਪਾਣੀ ਜਿਹੜਾ ਅੰਦਰ ਜਾ ਚੁੱਕਿਆ ਹੈ।
ਬਿ- ਬਿਲਕੁਲ ਜੀ, ਬਾਰਿਸ਼ ਬਹੁਤ ਜ਼ਿਆਦਾ ਹੋਈ ਹੈ। ਸੋ ਫਿਰ ਵੀ ਜਿਹੜੀ ਟ੍ਰੈਫਿਕ ਪੁਲਿਸ ਹੈ ਉਹ ਬਹੁਤ ਮਿਹਨਤ ਨਾਲ ਸਵੇਰ ਦੀ ਕੰਮ ਕਰ ਰਹੀ ਹੈ ਔਰ ਅ, ਸਾਰੇ ਮੁਲਾਜ਼ਮ ਸਾਹਿਬਾਨ ਹੀ ਮੇਰੇ ਨਾਲ ਟੱਚ ਨੇ। ਜਿੱਥੇ ਕਿਤੇ ਵੀ ਕੋਈ ਉਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਜਾਮ ਦੀ ਸਮੱਸਿਆ ਆਉਂਦੀ ਹੈ, ਤਾਂ ਤੁਰੰਤ ਮੇਰੇ ਨਾਲ ਤਾਲਮੇਲ ਕਰਦੇ। ਅਸੀਂ ਬਦਲਵੇਂ ਪ੍ਰਬੰਧ ਕਰਕੇ ਨਾਲ ਦੀ ਨਾਲ ਉੱਥੇ ਮੁਲਾਜ਼ਮ ਤੁਰੰਤ ਅਸੀਂ ਉੱਥੇ ਭੇਜਦੇ ਹਾਂ।
ਰੋਡ ਜਿਹੜਾ ਡਾਈਵਰਟ ਕੀਤਾ ਹੋਇਆ, ਕਿਉਂਕਿ ਪੁਲ ਜਿਹੜਾ ਭਰ ਚੁੱਕਿਆ ਹੈ ਪਾਣੀ ਦਾ।
ਬਿਲਕੁਲ ਜੀ, ਬਿਲਕੁਲ। ਸਾਡੇ ਮਾਰਨਿੰਗ ਹੀ ਧਿਆਨ ਦੇ ਵਿੱਚ ਆ ਗਿਆ ਸੀਗਾ ਔਰ ਨੈਟ ਤੋਂ ਵੀ ਪਤਾ ਲੱਗ ਗਿਆ ਸੀਗਾ ਵੀ ਬਾ- ਜਿਹੜੇ ਬਾਰਿਸ਼ ਆਏਗੀ। ਸੋ ਅਸੀਂ ਪਹਿਲਾਂ ਹੀ ਜਿਹੜੇ ਬਦਲਵੇਂ ਪ੍ਰਬੰਧ ਕੀਤੇ ਹੋਏ ਨੇ ਔਰ ਅ, ਅਸੀਂ ਕਿਸੇ ਵੀ ਪਾਸੇ ਕੋਈ ਜਾਮ ਦੀ ਸਮੱਸਿਆ ਨਹੀਂ ਆਉਣ ਦੇਵਾਂਗੇ।
ਜੇ ਟ੍ਰੈਫਿਕ ਦੀ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਦੇ ਪ੍ਰਬੰਧ ਹੈ?
ਅ, ਬਹੁਤ ਅੱਛੇ ਪ੍ਰਬੰਧ ਨੇ ਜੀ। ਅ, ਜਿਸ ਤਰ੍ਹਾਂ ਆਪ ਜੀ ਦੇਖ ਰਹੇ ਹੋ, ਜਿਹੜੇ ਮੋਟਰਸਾਈਕਲ ਸਕੂਟਰਾਂ ਤੇ ਲੋਕ ਆਉਂਦੇ ਸਨ, ਅੱਜ ਉਹ ਉਹਨਾਂ ਦੇ ਕਾਰਾਂ ਤੇ ਆਏ ਨੇ। ਸੋ ਵੱਡੀ ਗਿਣਤੀ ਦੇ ਵਿੱਚ ਗੱਡੀਆਂ ਸਿਟੀ ਦੇ ਵਿੱਚ ਹੈਗੀਆਂ ਨੇ, ਲੇਕਿਨ ਫਿਰ ਵੀ ਅਸੀਂ ਜਿਹੜੇ ਮੁਲਾਜ਼ਮ ਨੇ ਉਹ ਚੱਪੇ ਚੱਪੇ ਤੇ ਤੈਨਾਤ ਕੀਤੇ ਹੋਏ ਨੇ ਤੇ ਟ੍ਰੈਫਿਕ ਚੱਲ ਰਹੀ ਹੈ, ਲੇਕਿਨ ਥੋੜੀ ਸਲੋ ਚੱਲ ਰਹੀ ਹੈ।
ਬਹੁਤ ਦਿੱਕਤ ਹੈ ਜੀ। ਦੇਖੋ ਟ੍ਰੈਫਿਕ ਦੀ ਕਿੰਨੀ ਦਿੱਕਤ ਦਿੱਕਤ ਹੈ। ਪੁਲ ਥੱਲੇ ਪਾਣੀ ਭਰ ਗਿਆ, ਟ੍ਰੈਫਿਕ ਕਿੰਨਾ ਔਖਾ ਹੈ।
ਆਪ ਜਿਹੜੀ ਗਲੀ ਤੋਂ ਨਿਕਲ ਕੇ ਆਏ, ਪੂਰਾ ਪਾਣੀ ਭਰ
ਪੂਰਾ ਪਾਣੀ ਭਰਿਆ ਜੀ। ਹਾਤਾ ਬੰਦ ਸਿੰਘ ਦੀ ਗਲੀ ਹੈ ਜੀ, ਫੁੱਟ ਫੁੱਟ ਪਾਣੀ ਹੈ ਜੀ ਇੱਥੇ।
ਸਮੱਸਿਆ ਕਿੰਨੀ ਕੁ ਆ ਰਹੀ ਹੈ?
ਬਹੁਤ ਸਮੱਸਿਆ ਆ ਰਹੀ ਜੀ ਪਾਣੀ ਕਰਕੇ ਜੀ।
ਪਰ ਨਗਰ ਨਿਗਮ ਕਹਿ ਰਿਹਾ ਸੀਗਾ ਕਿ ਕਿ ਜਿਹੜੇ ਪ੍ਰਬੰਧ ਪੂਰੇ ਕੀਤੇ ਹੋਏ।
ਕੋਈ ਪ੍ਰਬੰਧ ਨਹੀਂ ਗਾ, ਤੁਹਾਡੇ ਸਾਹਮਣੇ ਹੀ ਹੈ, ਦੇਖ ਲਓ ਕੀ ਪ੍ਰਬੰਧ ਹੈ।
ਬਹੁਤ ਬੁਰਾ ਹਾਲ ਆ ਜੀ, ਸਵੇਰ ਦਾ ਮੀਂਹ ਪਈ ਜਾਂਦਾ ਤੇ ਸੱਤ ਵਜੇ ਦਾ ਸ਼ੁਰੂ ਹੋਇਆ ਤੇ ਹੁਣ ਪਾਣੀ ਤੁਸੀਂ ਦੇਖ ਲਓ ਵੀ ਟਾਈਮ ਕਿੰਨਾ ਹੋ ਗਿਆ, ਇੱਕ ਵੱਜ ਗਿਆ ਦੁਪਹਿਰ ਦਾ। ਹੁਣ ਸਾਰੇ ਕਾਰੋਬਾਰ ਬੰਦ ਕਰਕੇ ਬੈਠੇ ਆ, ਕੀ ਕਰ ਸਕਦੇ ਆ?
ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ?
ਬਹੁਤ ਜ਼ਿਆਦਾ ਪਰੇਸ਼ਾਨੀ, ਪਾਣੀ ਨਹੀਂ ਨਿਕਲਦਾ ਪਿਆ।
ਕਿੰਨਾ ਕੁ ਜ਼ਿਆਦਾ ਪਾਣੀ?
ਪਾਣੀ ਬਹੁਤ ਜ਼ਿਆਦਾ, ਗੋਡੇ ਗੋਡੇ ਪਾਣੀ ਖੜਾ ਹੋਇਆ।
ਕੀ ਕਹੋਗੇ, ਲੱਗ ਨਹੀਂ ਰਿਹਾ ਵੀ ਨਿਗਮ ਨਗਰ ਦੀ ਜਿਹੜੀ ਬੜੀ ਲਾਪਰਵਾਹੀ ਸਾਹਮਣੇ ਆਈ ਹੈ?
ਬਸ ਇਹੀ ਹੈ, ਜੇ ਉਹ ਕਿਤੇ ਕਰਨ ਕੰਮ ਤੇ ਪਾਣੀ ਖੜਨਾ ਨਹੀਂ ਚਾਹੀਦਾ। ਤੁਸੀਂ ਦੇਖ ਲਓ ਇੱਕ ਵੱਜ ਗਿਆ, ਮੀਂਹ ਸਵੇਰੇ ਸੱਤ ਵਜੇ ਸ਼ੁਰੂ ਹੋਇਆ, ਪਾਣੀ ਇੰਨਾ ਖੜਾ ਹੋਇਆ ਤੇ ਜੇ ਚਾਹਣ ਤਾਂ ਸਾਰਾ ਪਾਣੀ ਨਿਕਲ ਜੂਗਾ ਤੇ ਅਸੀਂ ਵੀ ਕੋਈ ਕਾਰੋਬਾਰ ਕਰ ਸਕਦੇ ਹਾਂ। ਹੁਣ ਦੁਪਹਿਰ ਤਾਂ ਹੋ ਗਈ, ਦਿਹਾੜੀ ਤਾਂ ਸਾਰੀ ਲੰਘ ਗਈ, ਕੀ ਕਰ ਸਕਦੇ ਹਾਂ ਤੁਸੀਂ ਦੱਸੋ।